ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ, ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ। ਅੱਜ ਦੀ ਵੀਡੀਓ ਵੀ ਪਿੰਡ ਹਮੀਰਗੜ੍ਹ, ਜ਼ਿਲ੍ਹਾ ਬਾਈ ਬਠਿੰਡਾ ਪੈਂਦਾ, ਤਹਿਸੀਲ ਨੂੰ ਫੂਲ ਪੈ ਜਾਂਦੀ ਆ। ਬਾਕੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ। ਅੱਜ ਬਾਈ ਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਕੀ ਹੈ ਬਾਈ ਜੀ ਆਪਣਾ?
ਮੇਰਾ ਨਾਮ ਬਾਈ ਪ੍ਰਭ।
ਬਾਈ ਦਾ ਨਾਮ ਪ੍ਰਭ ਆ। ਤੇ ਪ੍ਰਭ ਵੀਰ, ਆਪਣੇ ਘਰ ਆਉਣਾ ਹੋਵੇ, ਮਾੜਾ ਜਿਹਾ ਐਡਰੈਸ ਕਨਫਰਮ ਕਰ ਦਿਓ ਜੀ ਆਪਣਾ।
ਆਪਣਾ ਵੀਰੇ ਹਮੀਰਗੜ੍ਹ ਚਸ਼ਮੇ ਵਾਲੇ ਰਾਹ ਤੇ ਘਰ ਆ ਖੇਤਾਂ।
ਚਸ਼ਮੇ ਵਾਲੇ ਰਾਹ ਤੇ। ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ, ਬਾਈ ਦਾ ਕੰਟੈਕਟ ਨੰਬਰ ਆ, ਤੁਸੀਂ ਬਾਈ ਨਾਲ ਕੰਟੈਕਟ ਕਰਕੇ ਬਾਈ ਦੇ ਘਰ ਆ ਸਕਦੇ ਹੋ। ਤੇ ਭਰਾ, ਜੋ ਆਪਣੇ ਅੱਜ ਘਰ ਦਾ ਨਗ ਵਿਕਾਊ ਆ ਕਿ ਵਪਾਰ ਲੈਣ ਦਾ ਕੰਮ ਹੈ ਜੀ ਆਪਣਾ?
ਨਹੀਂ ਬਾਈ, ਆਪਣਾ ਵਪਾਰ ਲੈਣ ਦਾ ਕੋਈ ਕੰਮ ਨਹੀਂ, ਆਪਣਾ ਘਰ ਦਾ ਹੀ।
ਘਰੇਲੂ ਪਸ਼ੂ ਵਿਕਾਊ ਆ। ਤੇ ਕੀ ਡਿਟੇਲ ਆ ਵੀਰੇ ਝੋਟੀ ਦੀ?
ਬਾਈ ਜੀ, ਇਹਦੀ ਮਾਂ ਸਾਡੇ ਵੱਲੋਂ ਸੇਲ ਕੀਤੀ ਹੋਈ ਆ।
ਹਾਂਜੀ।
ਮਤਲਬ ਕਿ ਇਹ 2 ਸਾਲਾਂ ਦੀ ਆ।
2 ਸਾਲ, 2 ਸਾਲ ਇਹਦੀ ਉਮਰ ਆ।
ਹਾਂ, 2 ਸਾਲ ਇਹਦੀ ਉਮਰ ਆ। ਟੀਕਾ ਇਹਦੇ ਕੋਈ ਨਹੀਂ ਭਰਾਇਆ ਹੋਇਆ ਬਾਈ।
ਆਪਾਂ ਦਵਾਈ ਦੂਈ ਵੀ ਨਹੀਂ ਕੋਈ ਤਰਾਈ?
ਕੋਈ ਦਵਾਈ ਧਰਾਈ ਨਹੀਂ ਬਾਈ, ਕੋਈ ਟੀਕਾ ਭਰਾਇਆ ਨਹੀਂ।
ਠੀਕ ਆ ਬਾਈ ਜੀ।
ਮਾਂ ਦਾ ਰਿਕਾਰਡ 16 ਲੀਟਰ ਦੁੱਧ ਦਾ ਸੀ।
ਆਪਾਂ ਘਰੇ ਚਵਾਈ ਕੀਤੀ ਹੋਈ ਆ, 16 ਲੀਟਰ ਦੁੱਧ ਦੀ ਘਰੇ ਚਵਾਈ ਕੀਤੀ ਹੋਈ ਆ। ਤੇ ਵੀਰੇ, ਇਹ ਪਤਾ ਵੀ ਆਪ ਕਿਹੜੀ ਬੱਚੀ ਹੈ ਇਹ?
ਇਹ ਬਾਈ ਜੀ ਐ ਨਹੀਂ ਜਾਣਕਾਰੀ ਕੋਈ ਹੈਗੀ ਆਪਾਂ ਨੂੰ।
ਠੀਕ ਆ ਬਾਈ ਜੀ। ਵੇਖ ਸਕਦੇ ਹੋ ਵੀ ਮੂੰਹ ਮੱਥੇ ਦੀ ਚੰਗੀ ਆ, ਛੋਟਾ ਸਿੰਗ ਲੱਗਿਆ ਹੋਇਆ, ਬਾਡੀ ਬਣਤਰ ਦੀ ਚੰਗੀ ਆ, ਪਿੱਠ ਪੁੜਾ ਵੀ ਸੋਹਣਾ। ਵੀਰੇ, ਤੁਹਾਨੂੰ ਝੋਲੀ ਦੀਆਂ ਹਾਂਜੀ ਹਾਂਜੀ ਬਾਈ, ਤੁਹਾਨੂੰ ਝੋਲੀ ਦੀਆਂ ਫੋਟੋਆਂ ਮੂਹਰੇ ਸਕਰੀਨ ਤੇ ਲੱਗੀਆਂ ਹੋਈਆਂ ਮਿਲ ਜਾਣਗੀਆਂ, ਕਿਉਂਕਿ ਤੁਹਾਨੂੰ ਪਤਾ ਆਮ ਤੌਰ ਤੇ ਝੋਟੀ ਡਰਦੀ ਬਹੁਤ ਹੁੰਦੀ ਆ।
ਕੱਦ ਦੀ ਹੈ ਬਾਈ।
ਮਾੜਾ ਵੀਰੇ ਤੋਰਾ ਵਿਖਾ ਦਈਏ ਆਪਾਂ ਨੂੰ। ਖੋਲ ਮਾੜਾ ਜਿਹਾ। ਦੇਖ ਸਕਦੇ ਹੋ ਬਾਈ, 2 ਕੁ ਸਾਲ ਦੇ ਕਰੀਬ ਬਾਈ ਇਹਦੀ ਉਮਰ ਆ ਤੇ 16 ਕੁ ਲੀਟਰ ਇਹਦੀ ਮਾਂ ਦੇ ਦੁੱਧ ਦਾ ਰਿਕਾਰਡ ਹੈ। ਜੋ ਇਹ ਵੀਰੇ ਘਰ ਦਾ ਨਗ ਆ ਇਹਨਾਂ ਦਾ, ਬਾਈਆਂ ਦਾ, ਵਪਾਰ ਲੈਣ ਦਾ ਕੋਈ ਹੈ ਨਹੀਂਗਾ। ਆ ਜਾਓ ਬਾਈ ਜੀ।
ਆ ਗਏ ਬਾਈ।
ਬਹੁਤ ਸੋਹਣੀ ਝੋਟੀ ਆ ਵੀਰੇ, ਮੂੰਹ ਮੱਥੇ ਦੀ ਚੰਗੀ ਆ, ਬਾਡੀ ਬਣਤਰ ਦੀ ਚੰਗੀ ਆ। ਥੋੜਾ ਪਸ਼ੂ ਬਾਈ ਡਰ ਜਾਂਦਾ ਕੈਮਰੇ ਤੋਂ।
ਹਾਂ ਹਾਂ, ਨਹੀਂ ਇਹ ਵੈਸੇ ਹੀ ਬਾਈ ਬਹੁਤ ਆ।
ਹਾਂਜੀ।
ਫੁਰਤੀ ਵਾਲੀ ਹੈ।
ਤੇ ਬਾਈ ਜੀ, ਆਪਾਂ ਕੀ ਮੁੱਲ ਮੁੱਲ ਕਰਦੇ ਹਾਂ ਆਪਾਂ ਇਹਦਾ?
ਬਾਈ ਇਹਦਾ 40,000 ਰੁਪਏ ਮੁੱਲ।
ਮੁੱਲ ਇਹਦਾ 40,000, ਮੌਕੇ ਤੇ ਹੋ ਜਾਊਗਾ ਵੀਰੇ ਮਾਣ ਤਾਨ?
ਹਾਂ ਬਾਈ, ਮਾਣ ਤਾਨ ਕੋਈ ਨਹੀਂ, ਜਿਹੜਾ ਵੀ ਆਊਗਾ ਬੰਦਾ।
ਹਾਂਜੀ, ਘਰੇ ਆਏਗਾ ਤਾਂ ਬਾਈ ਹਰਗੇ ਮਾਣ ਤਾਨ ਵੀ ਜ਼ਰੂਰ ਕਰਨਗੇ। ਵੀਰ, ਆਪਣਾ ਕੰਟੈਕਟ ਨੰਬਰ ਕਨਫਰਮ ਕਰ ਦਿਓ ਥੋੜਾ ਜਿਹਾ।
ਕੰਟੈਕਟ ਨੰਬਰ ਬਾਈ ਮੇਰਾ ਹੈਗਾ ਜੀ 62807 03396।
ਹਾਂਜੀ। ਇੱਕ ਵਾਰ ਫੇਰ ਕਰ ਦਿਓ।
62807 03396।
ਇਹ ਬਾਈ ਦਾ ਕੰਟੈਕਟ ਨੰਬਰ ਆ ਵੀਰੇ। ਤੁਹਾਨੂੰ ਝੋਲੀ ਦਿਖਾਉਣ ਦੀ ਕੋਸ਼ਿਸ਼ ਕਰਦੇ ਬਾਈ, ਮਾੜਾ ਜਿਹਾ ਅੱਗੇ ਖੜ ਜੀਂ, ਕਈ ਵਾਰੀ ਪਸ਼ੂ ਡਰ ਜਾਂਦਾ। ਝੋਲੀ ਦੇਖ ਸਕਦੇ ਹੋ ਤੁਸੀਂ, ਥੋੜਾ ਕਈ ਵਾਰੀ ਪਸ਼ੂ ਡਰ ਜਾਂਦਾ। ਤੇ ਜੋ ਵੀ ਇੱਕ ਰਿਕੁਐਸਟ ਆ ਵੀਰੇ, ਜੋ ਨਵੇਂ ਭਰਾ ਆਪਣੇ ਚੈਨਲ ਨਾਲ ਜੁੜੇ ਆ ਤੇ ਜਰੂਰ ਵੀਡੀਓ ਨੂੰ ਸ਼ੇਅਰ ਤੇ ਲਾਈਕ ਕਰਿਆ ਕਰਨ ਤੇ ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।